ਸਿੱਖ ਧਰਮ ਦੇ ਅੰਦਰ ਅਰਦਾਸ ਦੀ ਬੜੀ ਮਹਿਮਾ ਵਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੌ ਤਰ੍ਹਾਂ ਦੀ ਅਰਦਾਸ ਸਿੱਖ ਨੂੰ ਕਰਨ ਬਾਰੇ ਕਿਹਾ ਵਾ, ਤੇ ਉਹਦੇ 'ਚ ਇੱਕ ਬਚਨ ਆਉਂਦਾ ਵੀ ਖਲੋ ਕੇ ਅਰਦਾਸ ਕਰਨੀ ਆ। ਇਸੇ ਤਰ੍ਹਾਂ ਦਾ ਹੀ ਸਵਾਲ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਕਿਸੇ ਨੇ ਕਿਹਾ ਕਿ ਮਹਾਰਾਜ, ਤੁਸੀਂ ਕਹਿੰਦੇ ਹੋ ਸੰਗਤ ਵਿੱਚ ਖਲੋ ਕੇ ਅਰਦਾਸ ਕਰਾਓ, ਇਹਦਾ ਕੀ ਮਤਲਬ ਆ? ਭਾਈ ਬੁੱਧੂ ਨੂੰ ਵੀ ਕਿਹਾ ਵੀ ਤੂੰ ਸੰਗਤ ਕੋਲੋਂ ਅਰਦਾਸ ਕਰਾਈਂ। ਮਾਤਾ ਗੰਗਾ ਜੀ ਨੂੰ ਕਿਹਾ ਜਾ ਕੇ ਬਾਬਾ ਬੁੱਢਾ ਜੀ ਸਾਹਿਬ ਕੋਲੋਂ ਅਰਦਾਸ ਕਰਾ ਕੇ ਆਓ। ਬਾਣੀ ਵੀ ਕਹਿੰਦੀ, ਜਿਸ ਅੱਗੇ ਜ਼ੋਰ ਨ ਚੱਲੀ ਖਲੇ ਕੀਚੇ ਅਰਦਾਸ। ਇਹ ਸਵਾਲ ਵਾ ਵੀ ਮਹਾਰਾਜ, ਖਲੋ ਕੇ ਅਰਦਾਸ ਸੰਗਤ ਵਿੱਚ ਕਿਉਂ ਕਰਾਉਣੀ ਆ? ਮਹਾਰਾਜ ਕਹਿੰਦੇ, ਪਹਿਲਾ ਕਾਰਨ ਵੀ ਉੱਥੇ ਗੁਰੂ ਦਾ ਦਰਬਾਰ ਲੱਗਾ ਹੁੰਦਾ ਵਾ, ਕਿਉਂਕਿ ਬਿਨ ਸਤਿਗੁਰ ਬਾਝੋਂ ਸੰਗਤ ਨਾ ਹੋਈ। ਜਿੱਥੇ ਸੰਗਤ ਹੋਏਗੀ ਉੱਥੇ ਗੁਰੂ ਜ਼ਰੂਰ ਹੋਏਗਾ, ਕਿਸੇ ਰੂਪ 'ਚ ਹੋਏਗਾ, ਉਹ ਸਰਗੁਣ ਰੂਪ 'ਚ ਹੋਏਗਾ ਜਾਂ ਨਿਰਗੁਣ ਰੂਪ 'ਚ ਹੋਏਗਾ, ਸੰਗਤ ਵਿੱਚ ਗੁਰੂ ਵਰਤਦਾ ਵਾ। ਤੇ ਜੇ ਪ੍ਰਤੱਖ ਵੀ ਗੁਰੂ ਦਾ ਦਰਬਾਰ ਲੱਗਾ ਹੁੰਦਾ, ਜਿੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰ ਲੈਂਦੇ ਹਾਂ, ਤੇ ਪਹਿਲੇ ਦਿਨ ਵੀ ਦਰਬਾਰ ਸਾਹਿਬ ਦੇ ਅੰਦਰ ਖਲੋ ਕੇ ਅਰਦਾਸ ਕੀਤੀ ਗਈ, ਤੇ ਉਦੋਂ ਸ਼ੰਕਾ ਪੈਦਾ ਹੋਇਆ ਕਿ ਮਹਾਰਾਜ ਗੁਰੂ ਤੇ ਤੁਸੀਂ ਉਹਦੇ ਖਲੋ ਕੇ ਅਰਦਾਸਾਂ ਹੋਣ ਲੱਗ ਪਈਆਂ, ਇਹ ਕੀ ਵਜ੍ਹਾ ਕੀ ਆ? ਧੰਨ ਗੁਰੂ ਅਰਜਨ ਦੇਵ ਕਹਿੰਦੇ ਇੱਕ, ਕਿਉਂਕਿ ਅਰਦਾਸ ਇੱਕ ਬਹੁਤ ਵੱਡੀ ਚੀਜ਼ ਵਾ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਰਾਜੇ ਦੇ ਦਰਬਾਰ ਵਿੱਚ ਫਰਿਆਦੀ ਹੁੰਦਾ ਸੀ ਤੇ ਉਹ ਖਲੋ ਕੇ ਉਹਨੂੰ ਰਾਜੇ ਨੂੰ ਆਪਣੀ, ਰਾਜਾ ਤਖਤ 'ਤੇ ਬੈਠਾ ਹੁੰਦਾ ਸੀ ਤੇ ਖਲੋ ਕੇ ਫਰਿਆਦੀ ਅਰਦਾ ਕੋਈ ਆਪਣਾ ਸਵਾਲ ਕਰਦਾ ਸੀ। ਉਹਦੇ ਬਾਰੇ ਬਾਣੀ 'ਚ ਲਿਖਿਆ ਕਿ ਮਲ ਜੂਈ ਭਰਿਆ ਨੀਲਾ ਕਾਲਾ ਖਦੋਲੜਾ। ਜੇ ਤੇ ਕਾਲਾ ਚੋਲਾ ਵਾ ਤੇ ਫਿਰ ਕੋਈ ਹੋਰ ਫਰਿਆਦ ਵਾ, ਤੇ ਜੇ ਨੀਲਾ ਚੋਲਾ ਵਾ ਤੇ ਫਿਰ ਕੋਈ ਹੋਰ ਫਰਿਆਦ ਹੈ। ਦੋ ਚੋਲੇ ਰਾਜੇ ਦੇ ਦਰਬਾਰ ਵਿੱਚ ਬਾਹਰ ਰੱਖੇ ਜਾਂਦੇ ਸੀ। ਜੇ ਕੋਈ ਕਾਲਾ ਚੋਲਾ ਤੇ ਕਿਹਾ ਜਾਂਦਾ ਸੀ ਗੁਨਾਹਗਾਰ ਵਾ ਕੋਈ, ਜਿਹਨੂੰ ਰਾਜੇ ਦੇ ਪੇ ਦਰਬਾਰ 'ਚ ਪੇਸ਼ ਕੀਤਾ ਜਾਂਦਾ ਵਾ। ਜੇ ਕਾਲਾ ਚੋਲਾ ਪਾਤਾ ਤੇ ਸਮਝ ਲੈਣਾ ਵੀ ਇਹ ਕੋਈ ਕੋਈ ਜਿਹੜਾ ਵਾ ਉਹ ਗੁਨਾਹਗਾਰ ਵਾ, ਮੁਜਰਮ ਆ, ਜਿਹਨੂੰ ਪੇਸ਼ ਕੀਤਾ ਜਾ ਰਿਹਾ ਦਰਬਾਰ ਵਿੱਚ। ਰਾਜਾ ਵੇਖ ਲੈਂਦਾ ਸੀ ਕੱਪੜਿਆਂ ਤੋਂ। ਤੇ ਜੇ ਨੀਲਾ ਚੋਲਾ ਪਾ ਕੇ ਪੇਸ਼ ਕੀਤਾ ਜਾਂਦਾ ਸੀ ਤੇ ਸਮਝਿਆ ਜਾਂਦਾ ਸੀ ਇਹ ਫਰਿਆਦੀ ਆ।
ਤੇ ਮੁਸਲਮਾਨ ਜਦੋਂ ਵੀ ਹੱਜ ਨੂੰ ਜਾਂਦੇ, ਹੁਣ ਤਾਂ ਨਹੀਂ, ਪਹਿਲਾਂ ਉਦੋਂ ਨੀਲੇ ਕੱਪੜੇ ਪਾ ਕੇ ਜਾਂਦੇ। ਨੀਲੇ ਦਾ ਮਤਲਬ ਹੁੰਦਾ ਅਸੀਂ ਫਰਿਆਦੀ ਚੱਲੇ ਹਾਂ, ਫਰਿਆਦ ਲੈ ਕੇ ਚੱਲੇ ਹਾਂ, ਦਾ ਜ਼ਿਕਰ ਆ ਬਾਣੀ 'ਚ। ਮਲ ਜੂਈ ਭਰਿਆ, ਉਹ ਧੋਂਦਾ ਨਹੀਂ ਕੋਈ, ਬਾਹਰ ਟੰਗ ਦਿੰਦੇ ਸੀ ਉੱਦਾਂ ਹੀ ਰਾਜੇ ਦੇ ਦਰਬਾਰ ਵਿੱਚ। ਮਲ ਜੂਈ ਭਰਿਆ ਨੀਲਾ ਕਾਲਾ ਖਦੋਲੜਾ। ਤੇ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਵੀ ਜਿੱਦਾਂ ਰਾਜੇ ਦੇ ਦਰਬਾਰਾਂ ਵਿੱਚ ਫਰਿਆਦੀ ਖਲੋ ਕੇ ਅਰਦਾਸ ਕਰਦਾ, ਇਸੇ ਤਰ੍ਹਾਂ ਹੀ ਖਲੋ ਕੇ ਅਰਦਾਸ ਕਰਨੀ ਆ। ਤੇ ਇੱਕ ਤੇ ਉੱਥੇ ਗੁਰੂ ਦਾ ਦਰਬਾਰ ਲੱਗਾ ਹੋਊਗਾ ਤੇ ਦੂਸਰਾ ਉਹਦੇ 'ਚ ਕੋਈ ਸਾਧੂ ਮਹਾਤਮਾ ਸੰਗਤ ਵਿੱਚ ਬੈਠੇ ਹੋਣਗੇ, ਜਿਨ੍ਹਾਂ ਦਾ ਕੋਈ ਦਿਲ ਸ਼ਬਦ ਨਾਲ ਜੁੜਿਆ ਹੋਊਗਾ, ਕੋਈ ਗੁਰੂ ਦੇ ਪ੍ਰੇਮ ਵਿੱਚ ਭਿੱਜ ਕੇ ਬੈਠਾ ਹੋਊਗਾ, ਕੋਈ ਚਿੱਤ ਇਕਾਗਰ ਬੈਠਾ ਹੋਊਗਾ ਤੇ ਕਿਸੇ ਦਾ ਦਿਲ ਸ਼ਬਦ ਨਾਲ ਜੁੜਿਆ ਹੋਊਗਾ ਤੇ ਕਿਸੇ ਨਾਲ ਕਿਸੇ ਦਾ ਦਿਲ ਰੱਬ ਨਾਲ ਜੁੜਿਆ ਹੋਊਗਾ। ਤੇ ਖੁਦਾ ਮਨਜ਼ੂਰ ਕਰਤਾ ਹੈ ਜਬ ਦੁਆ ਦਿਲ ਸੇ ਹੋਏ। ਇਹ ਬੜੀ ਮੁਸ਼ਕਲ ਹੈ ਕਿ ਬੜੀ ਮੁਸ਼ਕਲ ਸੇ ਹੋਤੀ ਹੈ। ਇੱਕ ਇੱਕ ਪੜ੍ਹਦੇ ਆ ਨਾ, ਕਹਿਣ ਲੱਗੇ ਪਹਿਲਾ ਕਿ ਗੁਰੂ ਦਾ ਦਰਬਾਰ ਲੱਗਾ ਹੋਊਗਾ ਤੇ ਦੂਸਰਾ ਉਹਦੇ ਵਿੱਚ ਕੋਈ ਸਾਧੂ ਮਹਾਤਮਾ ਸੰਗਤ ਬੈਠੀ ਹੋਊਗੀ ਤੇ ਤੀਸਰਾ ਕਹਿਣ ਲੱਗੇ ਵਿੱਚ ਸੰਗਤ ਹਰ ਪ੍ਰਭ ਬਸੇ ਜੀਓ। ਤੀਸਰਾ ਉਹਦੇ ਵਿੱਚ ਕੋਈ ਰੱਬ ਬੈਠਾ ਹੁੰਦਾ ਸੰਗਤ ਵਿੱਚ। ਜੇ ਤੇ ਬਾਣੀ ਮੰਨਦੇ ਤੇ ਫਿਰ ਸਾਨੂੰ ਮੰਨਣਾ ਪੈਣਾ ਵਾ ਵੀ ਜਿੱਥੇ ਉਹਦੇ ਨਾਂ ਦੀ ਸੰਗਤ ਬੈਠੀ ਹੁੰਦੀ ਆ, ਉੱਥੇ ਬੈਠਾ ਹੁੰਦਾ ਵਾ ਉਹ ਆਪ, ਜਿਹਦੇ ਅੱਗੇ ਫਰਿਆਦ ਕਰਨੀ ਆ ਉੱਥੇ ਹੀ ਬੈਠਾ ਹੁੰਦਾ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਬਚਨ ਕਰਦੇ ਇੱਕ ਬਾਣੀ 'ਚ, ਮੁਕਤ ਭਏ ਕਰ ਸਾਧ ਸੰਗਤ ਤਿਨ ਕੇ ਔਗਣ ਸਭ ਪਰਹਰਿਆ, ਤਿਨ ਕੋ ਦੇਖ ਭਏ ਕਿਰਪਾਲਾ। ਉਹ ਜਦੋਂ ਵੇਂਹਦਾ ਨਾ ਵੀ ਆਹ ਫਰਿਆਦੀ ਮੇਰੇ ਸਾਹਮਣੇ ਖਲੋਤਾ, ਤੇ ਉਦੋਂ ਕੋਈ ਰੱਬ ਦਾ ਚਿੱਤ ਹੋਰ ਹੁੰਦਾ ਤੇ ਉੱਦਾਂ ਹਵਾ 'ਚ ਗੱਲ ਕਰਨ ਲਈ ਕੁਝ ਹੋਰ ਹੁੰਦੀ ਆ। ਤਿਨ ਕੋ ਦੇਖ ਭਏ ਕਿਰਪਾਲਾ, ਤਿਨ ਭਵ ਸਾਗਰ ਤਰਿਆ। ਉਹ ਸਾਹਮਣੇ ਬੈਠਾ ਉਹਨੂੰ ਵੇਂਹਦਾ ਫਰਿਆਦੀ ਨੂੰ। ਕਹਿਣ ਲੱਗੇ ਇੱਕ ਕਾਰਨ ਤੇ ਇਹ, ਤੇ ਤੀਸ ਚੌਥਾ ਕਾਰਨ ਮਹਾਰਾਜ ਕਹਿੰਦੇ ਜਿਹਨੇ ਅਰਦਾਸ ਕਰਾਉਣੀ ਆ ਨਾ, ਉਹ ਜਦੋਂ ਖਲੋਤਾ ਹੁੰਦਾ ਵਾ ਨਾ ਫਰਿਆਦੀ ਬਣ ਕੇ, ਤੇ ਖੁਦ ਵੀ ਇਕਾਗਰ ਚਿੱਤ ਹੋਇਆ ਹੁੰਦਾ ਵਾ। ਇਸ ਕਰਕੇ ਗੁਰੂ ਅਰਜਨ ਸਾਹਿਬ ਨੇ ਕੀ ਬਚਨ ਕੀਤਾ ਵੀ ਜਦ ਵੀ ਅਰਦਾਸ ਕਰਾਉਣੀ ਆ, ਸੰਗਤ ਵਿੱਚ ਕਰਾਉਣੀ ਆ ਤੇ ਬੋਲ ਕੇ ਕਰਨੀ ਆ, ਸੁਣੇ ਸੰਗਤ ਸਾਰੀ ਸੁਣੇ। ਤੇ ਉਹ ਮਹਾਰਾਜ ਕਹਿੰਦੇ ਫਿਰ ਉਹ ਇੱਦਾਂ ਦੀ ਅਰਦਾਸ ਕੀਤੀ ਜਿਹੜੀ ਉਹ ਥਾਂ ਪੈ ਜਾਂਦੀ, ਕਬੂਲ ਹੋ ਜਾਂਦੀ, ਰੱਬ ਨੂੰ ਮਨਜ਼ੂਰ ਹੋ ਜਾਂਦੀ ਹੈ। ਤੇ ਜਦੋਂ ਫਿਰ ਜੈ ਜੈ।